ਦੋਸਤੋ, ਜਿਹੜਾ ਕਮਿਸ਼ਨ ਹੁੰਦਾ, ਕਮਿਸ਼ਨ ਨੇ ਅੱਜ ਕੱਲ੍ਹ ਹਰ ਪਾਸੇ ਮੱਲਾਂ ਮਾਰ ਲਈਆਂ ਨੇ। ਤੁਸੀਂ ਕਿਸੇ ਵੀ ਰਿਸ਼ਤੇਦਾਰ, ਸੱਜਣ, ਮਿੱਤਰ, ਜਿਸ ਨੂੰ ਮਰਜ਼ੀ ਬਾਜ਼ਾਰ ਦੇ ਵਿੱਚ ਚਾਹੇ ਕਿਸੇ ਦੇ ਵੀ ਕੰਮ ਦੇ ਵਿੱਚ ਲੈ ਕੇ ਚਲੇ ਜਾਓ, ਉਸ ਦਾ ਕਮਿਸ਼ਨ ਉੱਥੇ ਪਹਿਲਾਂ ਹੀ ਮੁਕਾਇਆ ਹੋਵੇਗਾ। ਇਸੇ ਤਰ੍ਹਾਂ ਹੀ ਡਾਕਟਰਾਂ ਦੇ ਬਾਰੇ ਤੁਹਾਨੂੰ ਪਹਿਲਾਂ ਹੀ ਪਤਾ ਹੈ, ਪਹਿਲਾਂ ਹੀ ਹਰ ਬੰਦਾ ਸ਼ੱਕੀ ਹੈ ਕਿ ਇਹਨਾਂ ਦਾ ਹਰ ਇੱਕ ਇੱਕ ਗੋਲੀ ਦੇ ਵਿੱਚ ਵੀ ਕਮਿਸ਼ਨ ਹੁੰਦਾ ਹੈ, ਲੈਬਾਂ ਦੇ ਵਿੱਚ ਵੀ ਕਮਿਸ਼ਨ ਹੁੰਦਾ ਹੈ, ਐਂਬੂਲੈਂਸ ਵਾਲਿਆਂ ਦੇ ਨਾਲ ਵੀ ਇਹਨਾਂ ਦਾ ਕਮਿਸ਼ਨ ਮੁੱਕਿਆ ਹੁੰਦਾ ਹੈ। ਐਂਬੂਲੈਂਸ ਵਾਲੇ ਵੀ ਤੋਂ ਸਲਾਹ ਲਓਗੇ ਤਾਂ ਉਹ ਤੁਹਾਨੂੰ ਆਪਣੇ ਹਿਸਾਬ ਨਾਲ ਹੀ ਹਸਪਤਾਲ ਦੱਸੇਗਾ। ਪਰ ਇਸ ਵੀਡੀਓ ਦੇ ਵਿੱਚ ਇੱਕ ਟੋਫੀਆਂ ਦਾ ਵੱਡਾ ਰਾਜ ਤੁਹਾਨੂੰ ਦੱਸ ਰਹੇ ਹਾਂ ਕਿ ਇੱਕ ਹਸਪਤਾਲ ਵਾਲਾ ਕਿਵੇਂ ਇੱਕ ਐਂਬੂਲੈਂਸ ਵਾਲੇ ਨੂੰ ਟੋਫੀਆਂ ਦਾ ਲਾਲਚ ਦੇ ਰਿਹਾ ਹੈ। ਉਹ ਟੋਫੀਆਂ ਨਹੀਂ ਬਲਕਿ ਇੱਕ ਵੱਡੀ ਰਕਮ ਹੈ। ਤੇ ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਹਨਾਂ ਟੋਫੀਆਂ ਦਾ ਰਾਜ। ਤੇ ਇਹ ਰਾਜ ਸੁਣ ਕੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਹਰ ਕੋਈ ਆਪਣੇ ਹਿਸਾਬ ਦੇ ਨਾਲ ਹੀ ਕਿਤੇ ਵੀ ਜਾਣ ਦੀ ਰਿਸਰਚ ਕਰੇ, ਨਾ ਕਿ ਕਿਸੇ ਦਲਾਲ ਦੇ ਅੜਿੱਕੇ ਚੜ੍ਹ ਜਾਵੇ। ਪਰ ਇਸ ਦੇ ਵਿੱਚ ਐਂਬੂਲੈਂਸ ਵਾਲੇ ਨੇ ਜੋ ਆਪਣੀ ਸ਼ੇਰਦਿਲੀ ਵਿਖਾਈ ਹੈ, ਉਹ ਉਸ ਦੇ ਲਈ ਉਸ ਨੂੰ ਸਲਾਮ ਹੈ। ਪਰ ਹਸਪਤਾਲ ਵਾਲੇ ਜਿਸ ਨੇ ਫੋਨ ਕੀਤਾ ਸੀ, ਉਹ ਡਾਕਟਰ ਸੀ ਚਾਹੇ ਕੋਈ ਹਸਪਤਾਲ ਦਾ ਕਰਿੰਦਾ ਸੀ, ਉਹ ਫਿਰ ਦੇਖੋ ਕਿਵੇਂ ਇਸ ਵੀਡੀਓ ਦੇ ਵਿੱਚ ਬੇਸ਼ਰਮੀ ਟਾਲਦਾ ਹੈ ਤੇ ਕਿਵੇਂ ਉਸ ਨੂੰ ਬਾਅਦ ਦੇ ਵਿੱਚ ਪਰੋਸਦਾ ਹੈ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਚੈਨਲ ਨੂੰ ਲਾਈਕ, ਫੋਲੋ ਜਾਂ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਆਪਣਾ ਚੈਨਲ ਸਮਝ ਕੇ ਇਹ ਕੰਮ ਵੀ ਜ਼ਰੂਰ ਕਰ ਲਿਓ। ਤੇ ਆਓ ਦੇਖੋ ਪੂਰੀ ਵੀਡੀਓ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, hospital ਤੋਂ ਪੰਕਜ ਗੱਲ ਕਰ ਗੱਲ ਕਰ ਰਿਹਾ ਸੀ, ਐਂਬੂਲੈਂਸ ਡਿਪਾਰਟਮੈਂਟ ਤੋਂ,
ਕੌਣ ਸਾਹਿਬ ਬੋਲ ਰਹੇ ਹੋ? ਕਿੱਥੋਂ ਜੀ?
hospital ਬਠਿੰਡਾ।
ਹਾਂਜੀ ਸਰ, ਹੁਕਮ।
ਹੋਰ ਸਰ ਠੀਕ ਹੋ ਜੀ?
ਕਿਰਪਾ ਬਾਲਾ ਜੀ ਦੀ ਬਹੁਤ।
ਬਾਲਾ ਜੀ ਦੀ ਕਿਰਪਾ ਤੇ ਬਾਲਾ ਜੀ ਦੀ ਕਿਰਪਾ ਤੁਹਾਡੇ ਤੇ। ਅੱਜ ਹੈ ਵੀ ਮੰਗਲਵਾਰ ਦਾ ਦਿਨ, ਤੁਸੀਂ ਇਹ ਵੀ ਦੇਖੋ ਫਿਰ ਬਾਬਾ ਜੀ ਦੀ ਕਿਰਪਾ ਨਾਲ।
ਹਾਂਜੀ ਹਾਂਜੀ।
ਮੈਂ ਕਿਹਾ ਤੁਹਾਡੇ ਬਾਰੇ ਸੁਣਿਆ ਸੀ ਮੁਕਤਸਰ 'ਚ ਬਹੁਤ ਨਾਮ ਹੈ ਸਰ ਤੁਹਾਡਾ ਐਂਬੂਲੈਂਸ ਦੇ ਵਿੱਚ।
ਨਹੀਂ ਜੀ, ਇਹ ਨਾਮ ਆਪਣਾ ਕਾਹਦਾ ਜੀ, ਸੇਵਾ ਕਰਦੇ ਆ ਜੀ।
ਸੇਵਾ ਹੀ ਹੈ, ਸੇਵਾ ਹੀ ਹੈ। ਤੇ ਸਰ ਮੇਰਾ ਨੰਬਰ ਸੇਵ ਕਰ ਲਓ ਸਰ, ਕਿਸੇ ਵੀ ਤਰ੍ਹਾਂ ਦਾ ਕਾਰਡ, ਆਯੁਸ਼ਮਾਨ, ਕੈਂਸਰ ਸਰਜਰੀ ਵਗੈਰਾ ਸਾਰਾ ਕੁਝ ਚੱਲਦਾ ਆਪਣੇ।
ਹਾਂਜੀ ਹਾਂਜੀ ਠੀਕ ਹੈ। ਆਪਣੇ hospital 'ਚ ਕੋਈ ਐਕਸੀਡੈਂਟ ਹੋਏ ਤਾਂ ਵੀ ਚੱਲਦਾ?
ਹਾਂਜੀ ਹਾਂਜੀ ਹਾਂਜੀ। ਐਕਸੀਡੈਂਟ ਤਾਂ ਮੈਂ ਕਹਿੰਦਾ ਭੱਜ ਕੇ ਲੈਣੇ, ਟਰੋਮਾ ਕੇਸ ਤਾਂ ਆਪਾਂ ਜੀ।
ਅੱਛਾ, ਕੀ ਕੀ ਨਾਮ ਆਪਣਾ?
ਪੱਕੇ ਜੁੜੋ ਜੀ, ਪੰਕਜ ਮੇਰਾ ਨਾਮ ਹੈ, ਨੰਬਰ ਸੇਵ ਕਰ ਲਓ। ਐਂਟਰੀ ਆਪਾਂ ਕੈਸ਼ ਤੇ ਪੰਜ ਟੋਫੀਆਂ ਦਿੰਦੇ ਹਾਂ, ਸੀ ਬੀ ਏ ਤੇ ਵੀ ਪੰਜ ਟੋਫੀਆਂ, ਤੇ ਕੋਈ ਜੇ ਐਨ ਐਫ ਐਲ ਦਾ ਕਾਰਡ ਹੈ, ਜਿਵੇਂ ਮੰਨ ਕੇ ਚਲੋ ਕੋਈ ਸੀ ਐਚ ਵਗੈਰਾ ਤੇ ਤਿੰਨ ਟੋਫੀਆਂ, ਆਯੁਸ਼ਮਾਨ ਤੇ ਇੱਕ ਹੈ ਜੀ।
ਠੀਕ ਹੈ। ਠੀਕ ਹੈ ਜੀ। ਨਹੀਂ, ਮੈਨੂੰ ਮੈਨੂੰ ਸਮਝ ਨਹੀਂ ਲੱਗੀ ਵੀ ਕਿਵੇਂ।
ਜੇ ਤੁਸੀਂ ਕੈਸ਼ ਪੇਸ਼ੈਂਟ ਦਿਓਗੇ ਤਾਂ ਪੰਜ ਹਜ਼ਾਰ।
ਹਾਂਜੀ ਵੀਰੇ, ਨਾ ਤਾਂ ਭਰਾਵਾ ਜ਼ਿੰਦਗੀ 'ਚ ਇਹ ਕੰਮ ਕੀਤਾ
ਬਸ ਫੇਰ ਫਿਰ ਇੱਕ ਗੱਲ ਹੋਰ ਹੈ ਜੀ, ਤੁਸੀਂ ਸੁਣੋ ਸੁਣੋ, ਸੁਣਾਓ ਸੁਣਾਓ ਸੁਣਾਓ, ਤੁਸੀਂ ਬੋਲੋ, ਤੁਸੀਂ ਬੋਲੋ, ਤੁਸੀਂ ਬੋਲੋ, ਤੁਸੀਂ ਬੋਲੋ।
ਤੇ ਇੱਕ ਛੋਟੀ ਜਿਹੀ ਬੇਨਤੀ, ਛੋਟੀ ਜਿਹੀ ਬੇਨਤੀ, ਛੋਟੀ, ਪਹਿਲਾਂ ਤੁਸੀਂ ਸੁਣੋ, ਪਹਿਲਾਂ ਤੁਸੀਂ ਸੁਣੋ। ਮੁਕਤਸਰ ਸ਼ਹਿਰ ਦੇ ਵਿੱਚ ਅਠਾਰਾਂ ਸਾਲ ਹੋ ਗਏ ਅੱਜ ਮਨੁੱਖਤਾ ਦੀ ਸੇਵਾ ਕਰਦਿਆਂ ਨੂੰ।
ਵਾਹ ਜੀ ਵਾਹ, ਰੱਬ ਜਿਉਂਦਾ ਰੱਖੇ ਤੁਹਾਨੂੰ।
ਤੇ ਤੇ ਸੁਣੋ, ਥੋੜ੍ਹੀ ਜਿਹੀ ਸੁਣੀ ਜਾਓ, ਉਹ ਤੋਂ ਬਾਅਦ ਤੁਸੀਂ ਸੁਣਾ ਜੇ, ਮੈਂ ਸੁਣੂੰਗਾ।
ਜੀ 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 ਜੀ, ਮੈਂ ਸੁਣੀ ਹੈ, ਮੈਂ ਸੁਣੀ।
ਇੱਕ ਰੁਪਏ ਦਾ ਕਿਸੇ ਵੀ ਡਾਕਟਰ ਦਾ ਟਿੰਕੂ ਦਾਗੀ ਨਹੀਂ ਹੈ।
ਓਏ ਹੋਏ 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 ਹੋਏ,
ਹਾਂ, ਇੱਕ ਰੁਪਈਏ ਦਾ ਚੈਲੰਜ ਕਰਦਾ, ਚੈਲੰਜ। ਕੋਈ ਵੀ ਕੋਈ ਵੀ ਆ ਕੇ ਕਹਿ ਦੇਵੇ ਟਿੰਕੂ ਸਾਡੇ hospital ਚੋਂ ਪੰਜ ਹਜ਼ਾਰ ਰੁਪਈਆ ਲੈ ਗਿਆ, ਤੇ ਮੈਂ ਆਪਦੀ ਧੌਣ ਲਵਾ ਦੂੰਗਾ ਉੱਥੇ।
ਬਸ ਫਿਰ ਮੇਰੀ ਚੌਂਤੀ ਸਾਲ ਦੀ ਉਮਰ ਹੈਗੀ ਸਰ, ਪਹਿਲੀ ਵਾਰ ਵੀ ਇਹੋ ਜਿਹਾ ਬੰਦਾ ਮਿਲਿਆ ਜਿਹੜਾ ਐਂਬੂਲੈਂਸ ਵਾਲਾ ਇਹ ਗੱਲ ਕਹਿ ਰਿਹਾ ਮੈਂ ਇੱਕ ਰੁਪਇਆ ਨਹੀਂ ਲਿੱਤਾ ਜੀ।
ਹਾਂਜੀ ਜੀ ਸਰ, ਇੱਕ ਰੁਪਈਆ ਕੋਈ ਕਹਿ ਦੇ,
ਹੂੰ।
ਬਠਿੰਡੇ ਸ਼ਹਿਰ ਦੇ ਵਿੱਚ ਆ ਕੇ ਆਪਦੀ ਧੌਣ ਲਵਾਉਂਗਾ ਵੀਰੇ।
ਵਾਹ ਜੀ ਵਾਹ। ਬਾਕੀ ਇੱਕ ਇੱਕ ਗੱਲ ਹੋਰ ਦੱਸਾਂ ਜੀ।
ਇਮਾਨਦਾਰੀ ਨਾਲ ਸੇਵਾ ਕੀਤੀ ਹੈ, ਹੱਕ ਸੱਚ ਦੇ ਨਾਲ ਟਿੰਕੂ ਖੜਦਾ।
ਹਾਂ, ਤੁਸੀਂ ਫਿਰ ਬਾਲਾ ਜੀ ਦੇ ਅਸਲੀ ਭਗਤ ਹੋ।
ਕਦੇ ਜ਼ਿੰਦਗੀ ਕਦੇ ਇਹੋ ਜਿਹਾ ਕੰਮ ਨਹੀਂ ਕੀਤਾ ਵੀਰੇ।
ਹੂੰ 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 ਹੂੰ।
ਦੇਖੋ, ਜਿਹੜਾ ਇਹ ਪੈਸਾ ਹੁੰਦਾ ਲੋਕਾਂ ਦੇ ਦੁੱਖਾਂ ਦਾ ਪੈਸਾ ਹੈ, ਤੇ ਪੈਸਾ ਨਾਲ ਨਹੀਂ ਜਾਣਾ, ਇੱਥੇ ਹੀ ਰਹਿ ਜਾਣਾ।
ਓਏ ਹੋਏ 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 ਹੋਏ।
ਮੈਂ ਲੋਕਾਂ ਤੋਂ ਐ ਦੁੱਖਾਂ ਦਾ ਪੈਸਾ ਲੈ ਕੇ ਤੇ ਆਪਦੇ ਜਵਾਕਾਂ ਵਾਸਤੇ ਰੋਟੀ ਨਹੀਂ ਲਿਜਾ ਸਕਦਾ ਮੇਰੇ ਭਰਾ।
ਤੇ ਇੱਕ ਗੱਲ ਹੈ ਜੀ, ਜੇ ਸਾਰੇ ਤੁਹਾਡੇ ਵਰਗੇ ਹੋ ਜਾਣ ਤਾਂ ਯਾਰ ਸਤਯੁਗ ਹੀ ਆ ਜੇ ਦੁਬਾਰਾ, ਹਨਾ।
ਨਹੀਂ ਵੀਰੇ, ਮੇਰੇ ਨਿੱਕੇ ਨਿੱਕੇ ਬੱਚੇ ਆ ਵੀਰੇ, ਠੀਕ ਹੈ, ਮੇਰੀਆਂ ਹੁਣ ਵੀ ਮੇਰਾ ਅੱਖਾਂ ਭਰਦੀਆਂ ਇਹ ਗੱਲ ਸੁਣ ਕੇ ਵੀ ਮੈਂ ਤੁਹਾਡੇ ਤੋਂ ਪੰਜ ਦਸ ਹਜ਼ਾਰ ਲੈ ਕੇ ਜਾਊਂਗਾ।
ਹੂੰ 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 ਹੂੰ।
ਨਾ ਵੀਰੇ, ਜ਼ਮੀਰ ਜਾਗਦੀ ਹੈ, ਟਿੰਕੂ ਦੀ ਜ਼ਮੀਰ ਮਰੀ ਨਹੀਂ ਹਜੇ ਤੱਕ, ਠੀਕ ਹੈ ਨਾ ਮੇਰੇ ਭਰਾ।
ਆਏ ਹਾਏ ਹਾਏ ਹਾਏ,
ਜਿੱਦੇ ਜ਼ਮੀਰ ਮਰ ਗਈ ਨਾ, ਉਹਦੇ ਟਿੰਕੂ ਤੁਹਾਡੇ ਕੋਲੇ ਆ ਜਾਊਗਾ।
ਕਿਆ ਬਾਤ ਹੈ।
ਨਾ ਮੇਰੇ ਭਰਾ, ਕਦੇ ਵੀ ਨਹੀਂ ਬੇਈਮਾਨੀ ਕਰਨੀ, ਠੱਗੀ ਠੋਗੀ ਜ਼ਿੰਦਗੀ 'ਚ ਨਹੀਂ ਲਿਆਉਣੀ।
ਤੁਸੀਂ ਹੋ ਅਸਲੀ ਭਗਤ ਵੀਰੇ ਬਾਲਾ ਜੀ।
ਜੇ ਅਠਾਰਾਂ ਸਾਲ ਨਿਕਲ ਗਏ ਨਾ ਬਾਈ, ਇਹ ਕਿਸੇ ਗੱਲ ਤੋਂ ਹੀ ਨਿਕਲੇ, ਐਵੇਂ ਨਹੀਂ ਨਿਕਲੇ। ਇਹ ਟੋਫੀਆਂ ਨਾ, ਟੋਫੀਆਂ ਟੋਫੀਆਂ ਬਾਲਾ ਜੀ ਮਹਾਰਾਜ ਖੁਆਵੇ, ਉਹ ਖਾਵਾਂਗੇ ਆਪਾਂ।
ਹੂੰ ਹੂੰ ਹੂੰ। ਹਾਏ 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 ਹਾਏ, ਬਾਕੀ ਯਾਰ।
ਸਾਲਾਸਰ ਦਰਬਾਰ ਤੋਂ ਟੋਫੀਆਂ ਲੈ ਕੇ ਆਵਾਂਗੇ, ਉਹ ਟੋਫੀ ਖਾਵਾਂਗੇ। ਪਰ ਬਾਈ ਜਿਹੜੀ
ਮੈਂ ਉਹੀ ਸਾਲ ਬਾਲਾ ਜੀ ਦੇ ਆਪਣੇ ਅਸੀਂ ਖਾਟੂ ਸ਼ਾਮ ਜਾਂਦੇ ਨਾ ਭਾਜੀ।
ਪਰ ਜਿਹੜੀ ਵੀਰੇ ਤੁਹਾਡੀ ਟੋਫੀ ਹੈ ਨਾ ਵੀਰੇ, ਉਹ ਮੈਂ ਨਹੀਂ ਖਾ ਸਕਦਾ ਵੀਰੇ।
ਹਾਂ।
ਤੁਸੀਂ ਮੈਨੂੰ ਕਦੇ, ਤੁਸੀਂ ਤਾਂ ਮੈਨੂੰ ਪੰਜ ਹਜ਼ਾਰ ਕਿਹਾ ਨਾ, ਤੁਸੀਂ ਮੈਨੂੰ ਕਦੇ ਪੰਜ ਕਰੋੜ ਵੀ ਕਹਿੰਦੇ ਨਾ, ਤੇ ਮੈਂ ਉਹ ਵੀ ਨਕਾਰ ਦੇਣਾ ਸੀਗਾ ਵੀਰੇ।
ਹੂੰ ਹੂੰ। ਇਹਦਾ ਇਹਦਾ ਕਾਰਨ ਭਾਜੀ ਮਤਲਬ ਕਿ ਸ਼ੁਰੂ ਤੋਂ ਹੀ ਤੁਸੀਂ ਮਤਲਬ ਇਸ ਤਰ੍ਹਾਂ ਮਤਲਬ ਫੀਲ ਰਹੇ ਹੋ, ਸ਼ੁਰੂ ਤੋਂ ਹੀ ਭਗਤੀ ਰਹੇ ਹੋ?
ਹਾਂਜੀ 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 ਵੀਰੇ। ਵੀਰੇ ਟਿੰਕੂ ਨੇ ਤੁਸੀਂ ਕਦੇ ਕਹਿ ਕੇ ਵੇਖਦੇ ਨਾ ਬਈ ਤੂੰ ਲੱਖ ਲੈ ਲੈ, ਦੋ ਲੱਖ ਲੈ ਲੈ, ਪੰਜ ਲੱਖ ਲੈ ਲੈ, ਤੇ ਮੈਂ ਉਹ ਵੀ ਤੁਹਾਡਾ ਨਕਾਰ ਦੇਣਾ ਸੀ ਵੀਰੇ।
ਹੂੰ। ਨਹੀਂ, ਮੇਰੀ ਗੱਲ ਸੁਣੋ ਭਾਜੀ, ਮੈਨੂੰ ਨੌਲੇਜ ਦਿਓ, ਇਹ ਸਿੱਖਣ ਵਾਲੀ ਗੱਲ ਆ ਤੁਹਾਡੇ ਕੋਲੋਂ, ਬਹੁਤ ਹੀ ਮਤਲਬ ਪ੍ਰਭਾਵਿਤ ਹੋਇਆ। ਇਹ ਸ਼ੁਰੂ ਤੋਂ ਭਗਤੀ ਸੀ ਉਹ ਤਾਂ ਕਰਕੇ ਇਹ ਮਤਲਬ
ਬਿਲਕੁਲ ਨਹੀਂ, ਦੇਖੋ ਲੋਕਾਂ ਦੇ ਦੁੱਖਾਂ ਦੇ ਵਿੱਚ ਰਹਿੰਦੇ ਆ, ਲੋਕਾਂ ਦੇ ਦੁੱਖ ਬਹੁਤ ਆ, ਠੀਕ ਹੈ ਨਾ ਵੀਰੇ।
ਅੱਛਾ। ਓਕੇ।
ਪਰਮਾਤਮਾ ਸਾਕਸ਼ਾਤ ਹੈਗਾ ਤੇ ਉਹ ਵੇਖਦਾ ਪਿਆ, ਉਹਦੀਆਂ ਅੱਖਾਂ ਸਿੱਧੀਆਂ ਸਾਡੇ ਤੇ।
ਓਏ ਹੋਏ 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 ਹੋਏ।
ਜੇ ਇੱਕ ਮੈਸੇਜ ਪਾਉਣ ਤੇ ਨਾ ਵੀਰੇ ਜਿੰਨੇ ਮਰਜ਼ੀ ਰੁਪਈਏ ਇਕੱਠੇ ਕਰ ਲਈਏ ਅਸੀਂ, ਪਰ ਹਾਂ, ਪਰ ਉਹ ਜੇ ਅਸੀਂ ਇਕੱਠੇ ਕਰਦੇ ਆ ਨਾ ਵੀਰੇ, ਉਹ ਲੋਕਾਂ ਦੇ ਇਲਾਜ ਤੇ ਹੀ ਲਾਉਣੇ ਆ।
ਹੂੰ। ਇਹ ਕਰਨੇ ਹੁਣ ਤਾਂ ਹਾਂ। ਉਹ ਇਹ ਵੀ ਤੈਨੂੰ ਮੈਂ ਅੱਜ ਜ਼ਬਾਨ ਕਰਦਾ, ਜੇ ਤੂੰ ਇੱਕ ਰੁਪਇਆ ਨਹੀਂ ਲੈਂਦਾ ਤਾਂ ਤੇਰੇ ਜਿੰਨੇ ਗਰੀਬ ਕੋਈ ਪੇਸ਼ੈਂਟ ਆਊਗਾ ਤੇਰੇ ਅਸੀਂ ਭੈਣ ਚੋਦ ਆਯੁਸ਼ਮਾਨ ਤੇ ਹੀ ਕਰਨ ਦੀ ਕੋਸ਼ਿਸ਼ ਕਰਾਂਗੇ ਤੇਰੇ ਕਰਕੇ।
ਨਹੀਂ ਨਹੀਂ ਵੀਰੇ, ਸਗੋਂ ਦੀ ਤੁਸੀਂ ਤਾਂ ਮੈਨੂੰ ਇਹ ਕਹੋ ਟਿੰਕੂ ਪੇਸ਼ੈਂਟ ਭੇਜ, ਜਿਹੜੇ ਪੇਸ਼ੈਂਟ ਭੇਜੇਗਾ ਫ੍ਰੀ ਇਲਾਜ ਕਰਾਂਗੇ ਵੀਰੇ, ਫਿਰ ਤਾਂ ਮੈਂ ਜੁੜ ਜੂੰਗਾ।
ਫ੍ਰੀ ਹੋਊਗਾ, ਫ੍ਰੀ ਕਰਾਂਗੇ, ਕਰਾਂਗੇ ਵੀਰੇ, ਕਰਾਂਗੇ ਯਾਰ, ਕਰਾਂਗੇ, ਜਮਾਂ ਕਰਾਂਗੇ।
ਜੇ ਜੇ ਮੇਰੀ ਨੂੰ ਟਰੋਫੀਆਂ ਦੀ ਗੱਲ ਆ ਜਾਊਗੀ ਵੀਰੇ, ਫਿਰ ਮੈਂ ਮਾਫੀ ਚਾਹੁੰਦਾ, ਮੈਂ ਉਸ hospital 'ਚ ਹੀ ਨਹੀਂ ਵੜਦਾ ਜਿਹੜਾ ਬੰਦਾ ਮੈਨੂੰ ਟਰੋਫੀਆਂ ਦਿੰਦਾ।
ਮੇਰੀ ਗੱਲ ਤਾਂ ਸੁਣੋ ਬਾਈ ਜੀ, ਗੱਲ ਤਾਂ ਸੁਣ ਲਓ।
ਦੋਸਤੋ, ਵੀਡੀਓ ਨੂੰ ਸ਼ੇਅਰ ਕਰਕੇ ਚੈਨਲ ਨੂੰ ਲਾਈਕ, ਫੋਲੋ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਦੇਖ ਰਹੇ ਸੀ Insaf Time Tv Jalalabad. ਧੰਨਵਾਦ ਜੀ।